ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਕੁੰਭ ਰਾਸ਼ੀ ਵਾਲਿਓ, ਤੁਹਾਡੀ ਕਿਸਮਤ ਸ਼ਨੀ ਦੇਵ ਦੁਆਰਾ ਲਿਖੀ ਜਾ ਰਹੀ ਹੈ। ਇੱਕ ਸੌ ਗਿਆਰਾਂ ਸਾਲ ਬਾਅਦ ਇੱਕ ਮਹਾਨ ਸੰਜੋਗ ਬਣ ਰਿਹਾ ਹੈ, ਜਿਸ ਦਾ ਅਸਰ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਉੱਪਰ ਸ਼ਾਨਦਾਰ ਢੰਗ ਨਾਲ ਪੈਣ ਵਾਲਾ ਹੈ। ਇਹ ਸਮਾਂ ਤੁਹਾਡੇ ਭਵਿੱਖ ਨੂੰ ਨਵੀਂ ਦਿਸ਼ਾ ਵਿੱਚ ਲਿਜਾ ਸਕਦਾ ਹੈ। ਪਿਛਲੀ ਵਾਰ ਜਦੋਂ ਇਹ ਮਹਾਸੰਜੋਗ ਬਣਿਆ ਸੀ, ਉਦੋਂ ਦੁਨੀਆ ਵਿੱਚ ਵੱਡੇ ਬਦਲਾਵ ਆਏ ਸਨ। ਬਹੁਤ ਸਾਰੇ ਲੋਕਾਂ ਨੂੰ ਅਚਾਨਕ ਵੱਡੀ ਸਫਲਤਾ ਮਿਲਣੀ ਸ਼ੁਰੂ ਹੋ ਗਈ ਸੀ ਤੇ ਵਪਾਰੀਆਂ ਨੇ ਵੱਡਾ ਧਨ ਲਾਭ ਵੀ ਕਮਾਇਆ ਸੀ। ਹੁਣ ਇਹ ਮੌਕਾ ਕੁੰਭ ਰਾਸ਼ੀ ਵਾਲਿਆਂ ਲਈ ਫਿਰ ਆ ਗਿਆ ਹੈ ਤੇ ਇਹ ਤੁਹਾਨੂੰ ਵੀ ਵੱਡੀ ਉਚਾਈ ਤੇ ਲੈ ਕੇ ਜਾ ਸਕਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ। ਕੁੰਭ ਰਾਸ਼ੀ ਦਾ ਇਹ ਸੰਜੋਗ ਇੱਕ ਸੌ ਗਿਆਰਾਂ ਸਾਲ ਬਾਅਦ ਬਣ ਰਿਹਾ ਹੈ। ਇਹ ਸੰਜੋਗ ਸਿਰਫ ਇੱਕ ਆਮ ਗ੍ਰਹਿ ਸੰਜੋਗ ਨਹੀਂ, ਬਲਕਿ ਇਹ ਕੁੰਭ ਰਾਸ਼ੀ ਦੇ ਜਾਤਕਾਂ ਲਈ ਇੱਕ ਸੋਨੇ ਦਾ ਮੌਕਾ ਹੈ। ਸ਼ਨੀ, ਗੁਰੂ ਤੇ ਰਾਹੂ ਤਿੰਨੇ ਮਹਾਨ ਗ੍ਰਹਿ ਇੱਕੋ ਸਮੇਂ ਕੁੰਭ ਰਾਸ਼ੀ ਵਿੱਚ ਆ ਰਹੇ ਹਨ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਲਈ ਇਹ ਸ਼ੁਭ ਯੋਗ ਉੱਨੀ ਸੌ ਚੌਦਾਂ ਵਿੱਚ ਆਖਰੀ ਵਾਰ ਬਣਿਆ ਸੀ, ਜਿਸ ਨੇ ਦੁਨੀਆ ਵਿੱਚ ਵੱਡੇ ਬਦਲਾਵ ਲੈ ਆਇਆ ਸੀ। ਕੀ ਤੁਸੀਂ ਤਿਆਰ ਹੋ? ਜੇਕਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਇਹ ਸੰਜੋਗ ਕੁੰਭ ਰਾਸ਼ੀ ਲਈ ਕਿਵੇਂ ਲਾਭਕਾਰੀ ਹੋ ਸਕਦਾ ਹੈ, ਤਾਂ ਵੀਡੀਓ ਨੂੰ ਅੰਤ ਤੱਕ ਪੂਰਾ ਦੇਖੋ, ਕਿਉਂਕਿ ਇਹ ਮੌਕਾ ਤੁਹਾਡਾ ਸੁਨਹਿਰੀ ਭਵਿੱਖ ਹੋ ਸਕਦਾ ਹੈ। ਕੁੰਭ ਰਾਸ਼ੀ ਵਾਲਿਆਂ ਲਈ ਇਹ ਸੰਜੋਗ ਨੌਕਰੀ ਤੇ ਬਿਜ਼ਨਸ ਵਿੱਚ ਵੱਡੇ ਬਦਲਾਵ ਲੈ ਕੇ ਆਉਣ ਵਾਲਾ ਹੈ। ਤੁਹਾਨੂੰ ਉਹੋ ਜਿਹੇ ਮੌਕੇ ਮਿਲਣਗੇ ਜੋ ਤੁਹਾਡੀ ਆਰਥਿਕ ਹਾਲਾਤ ਨੂੰ ਉੱਚੇ ਪੱਧਰ ਤੇ ਲੈ ਕੇ ਜਾ ਸਕਦੇ ਹਨ। ਕੁੰਭ ਰਾਸ਼ੀ ਵਾਲਿਆਂ ਨੂੰ ਉਹ ਮੌਕੇ ਮਿਲ ਸਕਦੇ ਹਨ ਜਿਨ੍ਹਾਂ ਬਾਰੇ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ। ਇਹ ਸਮਾਂ ਤੁਹਾਡੀ ਯੋਗਤਾ ਨੂੰ ਦਿਖਾਉਂਦਾ ਹੈ, ਜੀਵਨ ਵਿੱਚ ਤਰੱਕੀ ਦਾ ਹੈ। ਤੁਹਾਨੂੰ ਆਪਣੇ ਅੰਦਰ ਇੱਕ ਨਵੀਂ ਸ਼ਕਤੀ ਤੇ ਵਿਸ਼ਵਾਸ ਮਹਿਸੂਸ ਹੋਵੇਗਾ, ਜਿਸ ਨਾਲ ਤੁਸੀਂ ਕੋਈ ਵੀ ਮੁਸ਼ਕਲ ਫੈਸਲਾ ਆਸਾਨੀ ਨਾਲ ਲੈ ਸਕਦੇ ਹੋ, ਹਰ ਕੰਮ ਵਿੱਚ ਸਫਲਤਾ ਪਾ ਸਕਦੇ ਹੋ। ਜੇਕਰ ਤੁਹਾਡੇ ਪਰਿਵਾਰ ਜਾਂ ਦੋਸਤਾਂ ਨਾਲ ਕੋਈ ਗਲਤਫਹਿਮੀ ਸੀ ਤਾਂ ਉਹ ਹੁਣ ਦੂਰ ਹੋ ਸਕਦੀ ਹੈ। ਤੁਹਾਡੇ ਸਬੰਧ ਵੀ ਸੁਧਰ ਜਾਣਗੇ। ਕੁੰਭ ਰਾਸ਼ੀ ਵਾਲਿਆਂ ਲਈ ਇਹ ਸਮਾਂ ਮਹਿਸੂਸ ਹੋ ਸਕਦਾ ਹੈ ਕਿ ਬ੍ਰਹਿਮੰਡ ਖੁਦ ਤੁਹਾਡੀ ਮਦਦ ਕਰ ਰਿਹਾ ਹੈ। ਧਿਆਨ ਤੇ ਸਾਧਨਾ ਕਰਕੇ ਤੁਹਾਨੂੰ ਬਹੁਤ ਲਾਭ ਮਿਲੇਗਾ।
ਜੋ ਤੁਹਾਡੇ ਮਨ ਨੂੰ ਸ਼ਾਂਤੀ ਦੇਵੇਗਾ। ਜੋ ਵਿਦਿਆਰਥੀ ਪ੍ਰੀਖਿਆ ਜਾਂ ਇੰਟਰਵਿਊ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਸਮਾਂ ਬਹੁਤ ਵਧੀਆ ਰਹੇਗਾ ਤੇ ਉਹਨਾਂ ਨੂੰ ਮਿਹਨਤ ਦਾ ਪੂਰਾ ਫਲ ਮਿਲੇਗਾ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੌਕਾ ਇਹ ਹੋ ਸਕਦਾ ਹੈ। ਇਹ ਮਹਾਸੰਜੋਗ ਦੀ ਤਾਕਤ ਨੂੰ ਸਮਝੋ ਤੇ ਇਸ ਦਾ ਪੂਰਾ ਲਾਭ ਉਠਾਓ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।